ਤੁਹਾਡਾ ਕਾਜ ਅਧੂਰਾ, ਲਾ ਕੇ ਜਿੰਦੜੀਆਂ ਕਰਾਂਗੇ ਪੂਰਾ। ਸ਼ਹੀਦੋ, ਤੁਹਾਡਾ ਕਾਜ ਅਧੂਰਾ, ਲਾ ਕੇ ਜਿੰਦੜੀਆਂ ਕਰਾਂਗੇ ਪੂਰਾ।
ਰੁਕ ਜਾਓ ਜੀ, ਇੱਕ ਵਾਰ ਉਹਨਾਂ ਨੂੰ ਵੀ ਆ ਲੈਣ ਦਿਓ ਜੀ ਦੂਜੇ ਵਾਰ। ਨਹੀਂ, ਉਹ ਆ ਰਹੇ ਆ ਜੀ।
ਕਿਸਾਨ ਲਹਿਰ ਦੇ ਸ਼ਹੀਦਾਂ ਨੂੰ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਕੋਠਾ ਗੁਰੂ ਦੇ ਸ਼ਹੀਦਾਂ ਨੂੰ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਸ਼ਹੀਦੋ, ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸ਼ਹੀਦੋ, ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸ਼ਹੀਦੋ, ਤੁਹਾਡਾ ਕਾਜ ਅਧੂਰਾ, ਲਾ ਕੇ ਜਿੰਦੜੀਆਂ ਕਰਾਂਗੇ ਪੂਰਾ। ਸ਼ਹੀਦੋ, ਤੁਹਾਡਾ ਕਾਜ ਅਧੂਰਾ, ਲਾ ਕੇ ਜਿੰਦੜੀਆਂ ਕਰਾਂਗੇ ਪੂਰਾ।
ਤੇਈ ਮਾਰਚ ਦੇ ਸ਼ਹੀਦਾਂ ਨੂੰ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਤੇਈ ਮਾਰਚ ਦੇ ਸ਼ਹੀਦਾਂ ਨੂੰ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਅਮਰ ਸ਼ਹੀਦਾਂ ਦਾ ਪੈਗਾਮ,
ਉਹਨਾਂ ਨੂੰ ਮੂਹਰੇ ਆ ਜਾਓ।
ਅਮਰ ਸ਼ਹੀਦਾਂ ਦਾ ਪੈਗਾਮ।
ਮੂਹਰੇ ਆ ਜਾਓ ਜੀ, ਮੂਹਰੇ ਆ ਜਾਓ।
ਸ਼ਹੀਦਾਂ ਤੁਹਾਡੇ ਕਾਰਜ ਅਧੂਰੇ,
ਲਾ ਕੇ ਜ਼ਿੰਦਗੀਆਂ ਕਰਾਂਗੇ ਪੂਰੇ।
ਸ਼ਹੀਦੋ ਤੁਹਾਡੇ ਕਾਰਜ ਅਧੂਰੇ, ਲਾ ਕੇ ਜ਼ਿੰਦਗੀਆਂ ਕਰਾਂਗੇ ਪੂਰੇ।
ਕੋਠਾ ਗੁਰੂ ਦੀ ਧਰਤੀ ਏ, ਤੈਨੂੰ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਕੋਠਾ ਗੁਰੂ ਦੀ ਧਰਤੀ ਏ, ਤੈਨੂੰ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਸ਼ਹੀਦੋ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸ਼ਹੀਦੋ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ। ਲਾ ਕੇ ਜਿੰਦੜੀਆਂ ਕਰਾਂਗੇ ਪੂਰੇ।
ਕੋਠਾ ਗੁਰੂ ਦੀ ਧਰਤੀ ਏ, ਤੈਨੂੰ ਲਾਲ ਸਲਾਮ,
ਲਾਲ ਸਲਾਮ, ਲਾਲ ਸਲਾਮ।
ਕੋਠਾ ਗੁਰੂ ਦੀ ਧਰਤੀ ਏ, ਤੈਨੂੰ ਲਾਲ ਸਲਾਮ,
ਲਾਲ ਸਲਾਮ, ਲਾਲ ਸਲਾਮ।
ਸ਼ਹੀਦੋ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਸ਼ਹੀਦੋ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਸ਼ਹੀਦੋ ਤੁਹਾਡੇ ਕਾਰਜ ਅਧੂਰੇ,
ਲਾ ਕੇ ਜਿੰਦੜੀਆਂ ਕਰਾਂਗੇ ਪੂਰੇ।
ਸ਼ਹੀਦੋ ਤੁਹਾਡੇ ਕਾਰਜ ਅਧੂਰੇ,
ਲਾ ਕੇ ਜਿੰਦੜੀਆਂ ਕਰਾਂਗੇ ਪੂਰੇ।
ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸੰਘਰਸ਼ੀ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸ਼ਹੀਦੋ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸ਼ਹੀਦੋ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਅਮਰ ਸ਼ਹੀਦਾਂ ਦਾ ਪੈਗਾਮ ਜਾਰੀ ਰੱਖਣਾ ਹੈ ਸੰਗਰਾਮ। ਅਮਰ ਸ਼ਹੀਦਾਂ ਦਾ ਪੈਗਾਮ ਜਾਰੀ ਰੱਖਣਾ ਹੈ ਸੰਗਰਾਮ। ਕੋਠਾ ਗੁਰੂ ਦੀਆਂ ਧਰਤੀਆਂ ਤੈਨੂੰ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਤੇਰੀ ਮਾਂ ਸ਼ਹੀਦਾਂ ਨੂੰ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਲਾਲ ਨਹੀਂ ਚੱਲਣਗੇ।
ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ ਨੂੰ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਕੌਮੀ ਇਨਕਲਾਬੀ ਸ਼ਹੀਦਾਂ ਨੂੰ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ ਨੂੰ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਸ਼ਹੀਦੋਂ ਤੁਹਾਡੀ ਸੋਚ ਤੇ, ਸ਼ਹੀਦੋਂ ਤੁਹਾਡੇ ਕਾਜ ਅਧੂਰੇ, ਅਮਰ ਸ਼ਹੀਦਾਂ ਦਾ ਪੈਗਾਮ ਜਾਰੀ ਰੱਖਣਾ ਹੈ ਸੰਗਰਾਮ। ਕੋਠਾ ਗੁਰੂ ਦੇ ਕਿਸਾਨ ਲਹਿਰ ਦੇ ਸ਼ਹੀਦਾਂ ਨੂੰ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਕੋਠਾ ਗੁਰੂ ਦੇ ਕਿਸਾਨ ਲਹਿਰ ਦੇ ਸ਼ਹੀਦਾਂ ਨੂੰ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਸ਼ਹੀਦੋਂ ਤੁਹਾਡੇ ਕਾਜ ਅਧੂਰੇ, ਅਮਰ ਸ਼ਹੀਦਾਂ ਦਾ ਪੈਗਾਮ ਜਾਰੀ ਰੱਖਣਾ ਹੈ ਸੰਗਰਾਮ।
ਖੜ ਜਾਓ, ਖੜ ਜਾਓ, ਖੜ ਜਾਓ, ਖੜ ਜਾਓ, ਖੜ ਜਾਓ, ਖੜ ਜਾਓ।
ਜਾਰੀ ਰੱਖਣਾ ਹੈ ਸੰਗਰਾਮ। ਸਿੱਧਾ ਤੁਹਾਡਾ ਕਾਜ ਅਧੂਰਾ, ਸਿੱਧਾ ਤੁਹਾਡਾ ਕਾਜ ਅਧੂਰਾ। ਇਨਕਲਾਬ ਜਿੰਦਾਬਾਦ, ਸਾਮਰਾਜਵਾਦ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਮਰਾਜਵਾਦ ਹੋ ਬਰਬਾਦ। ਸ਼ਹੀਦਾਂ ਤੁਹਾਡਾ ਕਾਜ ਅਧੂਰਾ, ਸ਼ਹੀਦਾਂ ਤੁਹਾਡਾ ਕਾਜ ਅਧੂਰਾ, ਸ਼ਹੀਦਾਂ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸ਼ਹੀਦਾਂ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸ਼ਹੀਦ ਸਾਥੀਆਂ ਦਾ ਪੈਗਾਮ ਜਾਰੀ ਰੱਖਣਾ ਹੈ ਸੰਗਰਾਮ। ਸ਼ਹੀਦ ਸਾਥੀਆਂ ਦਾ ਪੈਗਾਮ ਜਾਰੀ ਰੱਖਣਾ ਹੈ ਸੰਗਰਾਮ। ਸ਼ਹੀਦਾਂ ਤੁਹਾਡੇ ਅਧੂਰੇ, ਲਾ ਕੇ ਜਿੰਦੜੀਆਂ ਕਰਾਂਗੇ ਪੂਰੇ। ਸ਼ਹੀਦੋ ਸਾਡੇ ਕਾਜ ਅਧੂਰੇ, ਲਾ ਕੇ ਜਿੰਦੜੀਆਂ ਕਰਾਂਗੇ ਪੂਰੇ। ਤੇਈ ਮਾਰਚ ਦੇ ਸ਼ਹੀਦਾਂ ਨੂੰ ਸਾਡਾ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਕੋਠਾ ਗੁਰੂ ਦੇ ਸ਼ਹੀਦਾਂ ਨੂੰ ਸਾਡਾ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਕੋਠਾ ਗੁਰੂ ਦੇ ਸ਼ਹੀਦਾਂ ਦਾ ਕਾਜ ਅਧੂਰਾ, ਲਾ ਕੇ ਜਿੰਦੜੀਆਂ ਕਰਾਂਗੇ ਪੂਰਾ। ਕੋਠਾ ਗੁਰੂ ਦੇ ਸ਼ਹੀਦਾਂ ਦਾ ਕਾਜ ਅਧੂਰਾ, ਲਾ ਕੇ ਜਿੰਦੜੀਆਂ ਕਰਾਂਗੇ ਪੂਰਾ। ਸ਼ਹੀਦੋ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸ਼ਹੀਦੋ ਸਾਨੂੰ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਇਨਕਲਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਮਰਾਜਵਾਦ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਮਰਾਜਵਾਦ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੋਠੇ ਗੁਰੂ ਦੇ ਸ਼ਹੀਦਾਂ ਸਾਨੂੰ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਕੋਠੇ ਗੁਰੂ ਦੇ ਸ਼ਹੀਦਾਂ ਸਾਨੂੰ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਕੋਠੇ ਗੁਰੂ ਦੇ ਸ਼ਹੀਦਾਂ ਸਾਡੇ ਕਾਜ ਅਧੂਰੇ, ਲਾ ਕੇ ਜ਼ਿੰਦਗੀਆਂ ਕਰਾਂਗੇ ਪੂਰੇ। ਭਗਤ ਸਿੰਘ, ਰਾਜਗੁਰੂ, ਸੁਖਦੇਵ ਸਾਡੇ ਕਾਜ ਅਧੂਰੇ, ਲਾ ਕੇ ਜ਼ਿੰਦਗੀਆਂ ਕਰਾਂਗੇ ਪੂਰੇ। ਇਨਕਲਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਮਰਾਜਵਾਦ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੋਠੇ ਪਿੰਡ ਦੇ ਸ਼ਹੀਦਾਂ ਨੂੰ ਸਾਡਾ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਅਮਰ ਸ਼ਹੀਦਾਂ ਦਾ ਪੈਗਾਮ ਜਾਰੀ ਰੱਖਣਾ ਹੈ ਸੰਗਰਾਮ। ਅਮਰ ਸ਼ਹੀਦਾਂ ਦਾ ਪੈਗਾਮ ਜਾਰੀ ਰੱਖਣਾ ਹੈ ਸੰਗਰਾਮ।
ਸ਼ਹੀਦੋ ਤੁਹਾਡੀ ਸੋਚ ਤੇ ਕੋਠੇ ਗੁਰੂ ਦੀ ਧਰਤੀ ਨੂੰ ਸਾਡਾ ਲਾਲ ਸਲਾਮ। ਕਿਸਾਨ ਲਹਿਰ ਦੇ ਸ਼ਹੀਦਾਂ ਨੂੰ ਸਾਡਾ ਲਾਲ ਸਲਾਮ। ਅਮਰ ਸ਼ਹੀਦਾਂ ਦਾ ਪੈਗਾਮ ਜਾਰੀ ਰੱਖਣਾ ਹੈ ਸੰਗਰਾਮ। ਅੱਜ ਦੀ ਇਸ ਯਾਤਰਾ ਦੇ ਵਿੱਚ ਸਾਰੇ ਹੀ ਸ਼ਾਮਲ ਸਾਡੇ ਕਿਸਾਨ, ਮਜ਼ਦੂਰ ਭੈਣਾਂ, ਇੱਥੇ ਆਪਾਂ ਤੁਹਾਡੇ ਨਾਲ ਕੁਝ ਗੱਲਾਂ ਸਾਂਝੀਆਂ ਕਰਨਗੇ ਆਪਣੇ ਸੂਬਾ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ, ਨਾਲੇ ਤੁਹਾਡੇ ਨਾਲ ਕੁੱਲ ਇਦੋਂ ਬਾਅਦ ਦੀ ਬਿਉਂਤ ਕੀ ਆ ਆਪਣੀ, ਉਹ ਵੀ ਤੁਹਾਡੇ ਨਾਲ ਸਾਂਝੀ ਕਰਨਗੇ। ਇਸ ਕਰਕੇ ਸਾਰੇ ਵੀਰ ਇੱਧਰ ਧਿਆਨ ਦੇ ਕੇ ਪੰਜ ਚਾਰ ਮਿੰਟ ਸਾਰੀ ਗੱਲ ਸੁਣ ਲੈਣੀ, ਕਿਉਂਕਿ ਇੱਥੋਂ ਬਾਅਦ ਵੀ ਇਦੋਂ ਹੁਣ ਤੱਕ ਜਿੰਨਾ ਆਪਾਂ ਆਏ ਆ ਵਧੀਆ ਜਾਬਤੇ 'ਚ ਆਏ ਆ, ਚੰਗਾ ਕਿਤੇ ਕੋਈ ਖੇੜਾ ਨਹੀਂ ਆਇਆ, ਠੀਕ ਢੰਗ ਨਾਲ ਆਏ ਆ। ਆਏ ਆਪਾਂ ਮੁੜਦੇ ਹੋਇਆਂ ਨੇ ਵੀ ਠੀਕ ਢੰਗ ਨਾਲ ਜਾਣਾ। ਉਹ ਸਾਰੀ ਗੱਲ ਤੁਹਾਡੇ ਨਾਲ ਆਪਣੇ ਸੂਬਾ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਕਰਨਗੇ।
ਸਾਡੇ ਸੰਘਰਸ਼ਾਂ ਦੇ ਕਾਫਲਿਆਂ ਚੋਂ ਵਿਛੜੇ ਸਾਡੇ ਦੋ ਬਹਾਦਰ ਸਾਥੀਆਂ ਨੂੰ ਆਖਰੀ ਮੰਜ਼ਿਲ ਤੇ ਸ਼ਹੀਦਾਂ ਦੀ ਕਤਾਰ ਦੇ ਵਿੱਚ ਅੰਤਮ ਉਹਨਾਂ ਨੂੰ ਵਿਦਾਇਗੀ ਦੇਣ ਦੀ ਖਾਤਰ ਆਪਾਂ ਆਏ ਹਾਂ।
ਦੋ ਸਾਥੀ ਬਸੰਤ ਸਿੰਘ ਕੋਠਾਗੁਰੂ ਤੇ ਕਰਮ ਸਿੰਘ ਕੋਠਾਗੁਰੂ ਜਿਹੜੇ ਸਾਡੇ ਤੋਂ ਵਿਛੜੇ ਨੇ, ਇਹਨਾਂ ਦਾ ਸੰਘਰਸ਼ਾਂ ਦੇ ਅਖਾੜਿਆਂ ਦੇ ਵਿੱਚ ਬਹੁਤ ਵੱਡਾ ਸਥਾਨ ਰਿਹਾ ਹੈ। ਇਹ ਘਾਟਾ ਕਿਸੇ ਤਰ੍ਹਾਂ ਵੀ ਪੂਰਾ ਹੋਣ ਦੀ ਸੰਭਾਵਨਾ ਤਾਂ ਹੈ ਨਹੀਂ, ਪਰ ਫਿਰ ਵੀ ਅਸੀਂ ਇਹ ਸਮਝਦੇ ਹਾਂ ਕਿ ਜੰਗਾਂ ਦੇ ਮੈਦਾਨਾਂ ਦੇ, ਸੰਘਰਸ਼ਾਂ ਦੇ ਮੈਦਾਨਾਂ ਦੇ ਵਿੱਚ ਕਾਫਲੇ ਦੇ ਵਿੱਚੋਂ ਸਾਥੀਆਂ ਦਾ ਵਿਛੜਨਾ ਸੁਭਾਵਿਕ ਹੀ ਹੁੰਦਾ ਹੈ। ਜਦੋਂ ਟੱਕਰ ਕਿਸੇ ਜਰਮਾਨੇ ਨਾਲ ਹੁੰਦੀ ਹੈ, ਉਦੋਂ ਦੀਆਂ ਇਹੋ ਜਿਹੀਆਂ ਸੰਭਾਵਨਾ ਰੱਦ ਨਹੀਂ ਕੀਤੀਆਂ ਜਾਂਦੀਆਂ। ਪਹਿਲਾਂ ਵੀ ਦਰਜਨਾਂ ਸਾਡੇ ਸਾਥੀ ਸਾਡੇ ਨਾਲੋਂ ਨਿਖੜੇ ਨੇ। ਅਸੀਂ ਉਹਨਾਂ ਦਾ, ਜਿੱਥੇ ਉਹਨਾਂ ਨੇ ਸਾਡੇ, ਉਹਨਾਂ ਦੀ ਸੱਟ ਨੇ ਸਾਡੇ ਸੀਨੇ ਸੱਲ ਤਾਂ ਕੀਤਾ, ਪਰ ਉੱਥੇ ਕਦੇ ਅਸੀਂ ਮਾਣ ਨਾਲ ਵੀ ਕਹਿੰਦੇ ਹਾਂ ਵੀ ਸਾਡੇ ਇਹ ਸਾਥੀਆਂ ਨੇ ਜਿਹੜੀ ਜ਼ਿੰਦਗੀ ਲਾਈ ਹੈ, ਉਹਦਾ ਕੋਈ ਮਨੋਰਥ ਹੈ, ਉਹਦਾ ਕੋਈ ਮਤਲਬ ਹੈ, ਉਹਦਾ ਕੋਈ ਅਰਥ ਹੈ। ਤੇ ਮਾਣ ਕਰਦੇ ਹਾਂ ਵੀ ਸੰਘਰਸ਼ ਕਰਦੇ ਟਾਈਮ ਜ਼ਿੰਦਗੀ ਦੇ ਵਿੱਚੋਂ ਨਿਕ ਅਲਵਿਦਾ ਕਹਿ ਕੇ ਜਾਣ ਦਾ ਇਹਨਾਂ ਸਾਥੀਆਂ ਨੂੰ ਮਾਣ ਪ੍ਰਾਪਤ ਹੋਇਆ ਹੈ। ਤੇ ਸਾਡੀ ਜਥੇਬੰਦੀ ਨੂੰ, ਸਾਡੀ ਲਹਿਰ ਨੂੰ, ਸਾਡੀ ਮੂਵਮੈਂਟ ਨੂੰ ਇਹਦੇ ਤੇ ਮਾਣ ਹੈ ਕਿ ਕਿਸੇ ਗਰਜ ਦੀ ਖਾਤਰ ਨਹੀਂ, ਕਿਸੇ ਘਰ ਦੇ ਕੰਮ ਦੀ ਖਾਤਰ ਨਹੀਂ, ਕਿਸੇ ਲਾਲਚ ਖਾਤਰ ਨਹੀਂ, ਲੋਕਾਂ ਦੀ ਖਾਤਰ, ਜ਼ਮੀਨਾਂ ਬਚਾਉਣ ਦੀ ਖਾਤਰ, ਧੰਦਾ ਬਚਾਉਣ ਦੀ ਖਾਤਰ, ਆਪਦੇ ਬੱਚਿਆਂ ਦੇ ਭਵਿੱਖ ਬਚਾਉਣ ਦੀ ਖਾਤਰ ਜਿੰਨਾ ਸਮਾਂ ਇਹਨਾਂ ਨੂੰ ਮਿਲਿਆ, ਇਹਨਾਂ ਨੇ ਜ਼ਿੰਦਗੀ ਲਾਉਣ ਦੇ ਵਿੱਚ ਆਪਣੇ ਬਾਕੀ ਆਪਣੇ ਕੋਲੇ ਕੁਛ ਰੱਖਿਆ ਨਹੀਂ। ਤੇ ਇਹੀ ਮਨੋਰਥ ਸਾਡੇ ਕੌਮੀ ਸ਼ਹੀਦਾਂ ਦਾ, ਜਿਹੜੇ ਸਾਡੇ ਸਿਰ ਦੇ ਤਾਜ ਨੇ, ਅਸੀਂ ਉਹਨਾਂ ਦੇ ਕਾਫਲਿਆਂ ਦੇ ਵਿੱਚ ਆਪਣੇ ਕਾਫਲਿਆਂ ਚੋਂ ਨਿਖੜ ਕੇ ਉਹਨਾਂ ਦੇ ਕਾਫਲਿਆਂ 'ਚ ਚਲੇ ਗਏ ਸਾਥੀ। ਅਸੀਂ ਇਹ ਸਮਝਦੇ ਹਾਂ ਉਹਨਾਂ ਦੀ ਸੋਚ ਨੂੰ, ਉਹਨਾਂ ਦੀ ਲਾਈਨ ਨੂੰ ਕਿ ਸਾਮਰਾਜ ਦਾ ਖਾਤਮਾ ਕਰਨਾ ਹੈ, ਇੱਥੋਂ ਕਾਣੀ ਵੰਡ ਖਤਮ ਕਰਨੀ ਹੈ, ਇੱਥੋਂ ਗਰੀਬੀ ਮਿਟਾ ਕੇ ਗਰੀਬੀ ਅਮੀਰੀ ਦਾ ਜਿਹੜੀ ਖਾਈ ਹੈ ਇਹਨੂੰ ਬੰਦ ਕਰਨਾ ਹੈ। ਉਹਦੀ ਖਾਤਰ ਜਦੋਂ ਉਹ ਸਾਡੇ ਕੌਮੀ ਸ਼ਹੀਦ, ਜਿਹੜੇ ਸਾਡੇ ਸ਼੍ਰੋਮਣੀ ਸ਼ਹੀਦ ਨੇ ਰਾਜਗੁਰੂ ਸੁਖਦੇਵ ਤੇ ਭਗਤ ਸਿੰਘ ਹੋਣੀ, ਇਹਨਾਂ ਕਾਫਲਿਆਂ ਦੇ ਵਿੱਚੋਂ ਐਂ ਵਿਛੜੇ ਨੇ ਤੇ ਉਸੇ ਲਾਈਨ ਨੂੰ ਸਮਰਪਿਤ ਹੋ ਕੇ ਸਾਡੇ ਦੋ ਸਾਥੀ ਵੀ ਸਾਡੇ ਨਾਲ ਐਂ ਵਿਛੜੇ ਨੇ। ਇਸ ਕਰਕੇ ਅਸੀਂ ਸਲਾਮ ਕਰਦੇ ਹਾਂ ਉਹਨਾਂ ਦੀ ਜਿੰਨੀ ਜ਼ਿੰਦਗੀ ਮਿਲੀ ਆ ਤੇ ਉਸ ਜ਼ਿੰਦਗੀ ਨੂੰ, ਤੇ ਅਸੀਂ ਮਾਣ ਮਹਿਸੂਸ ਕਰਦੇ ਹਾਂ ਕਿ ਸਾਡੀ ਲਹਿਰ ਦੇ ਸੰਗੀਆਂ ਦੀ ਜ਼ਿੰਦਗੀ ਕਿਸੇ ਚੰਗੇ ਥਾਂ ਤੇ ਲੱਗੀ ਹੈ। ਤਾਂ ਇਹ ਕਾਫਲੇ, ਉਹ ਕਾਫਲੇ ਜਦੋਂ ਲੋਕਾਂ ਨੇ ਦੇਖੇ ਨੇ ਅੱਜ ਤੁਰੇ ਕੋਠਾ ਗੁਰੂ ਦੀ ਧਰਤੀ ਤੋਂ ਹੁਸੈਨੀ ਵਾਲੇ ਤੱਕ ਇਹ ਕਾਫਲੇ ਜਦੋਂ ਆਏ ਨੇ, ਬਹੁਤ ਸਾਰੇ ਭੁਲੇਖੇ ਪੈਂਦੇ ਨੇ ਕਿ ਫੁੱਲਾਂ ਵਾਲੀਆਂ ਗੱਡੀਆਂ ਦੇ ਵਿੱਚ ਅਕਸਰ ਲਾੜਿਆਂ ਦੀ ਲਾਸ਼, ਲਾੜਿਆਂ ਦਾ ਬੈਠਣਾ, ਉਹ ਲਾੜਿਆਂ ਦੀਆਂ ਗੱਡੀਆਂ ਹੁੰਦੀਆਂ ਨੇ ਕਦੇ ਜਿਨ੍ਹਾਂ ਦੇ ਉੱਤੇ ਫੁੱਲ ਲੱਗੇ ਹੁੰਦੇ ਨੇ, ਉਹ ਵਿਆਹੁਣ ਜਾਂਦੇ ਨੇ। ਪਰ ਵਿਆਹਿਆ ਤਾਂ ਇਹਨਾਂ ਨੇ ਵੀ ਕਿਹਨੂੰ?
ਵਿਆਹ ਹੁਣ ਇਹ ਵੀ ਚੱਲੇ ਆ, ਇਹਨਾਂ ਦਾ ਹੋਰ ਕਿਸਮ ਦਾ ਇੱਕ ਵਿਆਹ ਹੈ। ਇੱਥੇ ਗੀਤ ਉਹ ਨਹੀਂ ਗਾਏ ਜਾਂਦੇ ਜਿਹੜੇ ਸਗਨਾਂ 'ਚ ਹੁੰਦੇ ਨੇ। ਇੱਥੇ ਉਹ ਸ਼ਹੀਦਾਂ ਦੇ ਗੀਤ, ਉਹ ਸ਼ਹੀਦਾਂ ਦਾ ਰਾਹ, ਉਹ ਸ਼ਹੀਦਾਂ ਦੀਆਂ ਗੱਲਾਂ, ਕਿਹੜੀ ਗੱਲ ਖਾਤਰ ਆਏ ਤੇ ਕਿਹੜੀ ਗੱਲ ਖਾਤਰ ਜ਼ਿੰਦਗੀ ਜਿਉਣ ਦਾ ਇਹਨਾਂ ਦਾ ਮਨੋਰਥ ਕੀ ਸੀ, ਇਹ ਕਿਹੜੀ ਗੱਲ ਖਾਤਰ ਜੀ ਰਹੇ ਸੀ, ਇਹ ਕਿਹੜੇ ਲੋਕਾਂ ਖਾਤਰ ਜੀ ਰਹੇ ਸੀ, ਇਹ ਜ਼ਿੰਦਗੀ ਲਾ ਕੇ ਗਏ ਨੇ ਤਾਂ ਕਿਹੜੇ ਲੋਕਾਂ ਖਾਤਰ ਲਏ ਨੇ, ਤਾਂ ਕਿ ਇਹਨਾਂ ਦਾ ਜਿਹੜਾ ਕੰਮ ਸੀ, ਜਿਹੜੇ ਰਾਹ ਇਹ ਪਏ ਸੀ, ਕੀ ਉਹ ਰਸਤੇ ਦੀ ਪੂਰਤੀ ਹੋ ਗਈ, ਕੀ ਉਹਨਾਂ ਕੰਮਾਂ ਦੀ ਪੂਰਤੀ ਹੋ ਗਈ। ਅਸੀਂ ਅੱਜ ਹੁਸੈਨੀ ਵਾਲੇ ਦੀ ਧਰਤੀ ਦੇ, ਸਾਡੇ ਸ਼੍ਰੋਮਣੀ ਸ਼ਹੀਦਾਂ ਦੀ ਧਰਤੀ ਦੇ, ਇਹਨਾਂ ਦੇ ਚਰਨਾਂ 'ਚ, ਇਹਨਾਂ ਦੇ ਕਾਫਲਿਆਂ ਦੇ ਵਿੱਚੋਂ ਆਪਣਾ ਇਹ ਪ੍ਰਣ ਕਰਦੇ ਹਾਂ ਕਿ ਸਾਥੀਓ ਠੀਕ ਹੈ, ਸਾਡੇ ਸੀਨੇ ਸੱਲ ਹੋਇਆ ਤੁਹਾਡੇ ਵਿਛੋੜੇ ਦਾ, ਸਾਡੇ ਸੀਨੇ ਤੇ ਦੁੱਖ ਹੋਇਆ ਤੁਹਾਡੇ ਜਾਣ ਦਾ, ਤੁਹਾਡੇ ਛੋਟੇ ਛੋਟੇ ਬੱਚੇ, ਤੁਹਾਡੀ ਜੀਵਨ ਸਾਥੀ, ਤੁਹਾਡੇ ਭੈਣ ਭਰਾ ਤੇ ਤੁਹਾਡੇ ਰਿਸ਼ਤੇਦਾਰ ਇਹ ਗੱਲ ਦਾ ਯਾਦ ਜ਼ਰੂਰ ਕਰਿਆ ਕਰਨਗੇ ਜਦੋਂ ਜ਼ਿੰਦਗੀ ਦੇ ਵਿੱਚ ਦੁੱਖ ਸੁੱਖ ਦੀਆਂ ਕੋਈ ਘਟਨਾਵਾਂ, ਕੋਈ ਮੋੜ ਆਊਗਾ, ਤੁਹਾਡੀ ਜੀਵਨ ਸਾਥਣ, ਤੁਹਾਡੇ ਬੱਚੇ, ਤੁਹਾਡੇ ਭੈਣ ਭਰਾ ਤੇ ਰਿਸ਼ਤੇਦਾਰ ਨੂੰ ਤੁਸੀਂ ਜ਼ਰੂਰ ਯਾਦ ਆਇਆ ਕਰੋਗੇ ਤੇ ਸਾਨੂੰ ਵੀ ਤੁਸੀਂ ਯਾਦ ਆਇਆ ਕਰੋਗੇ। ਜਦੋਂ ਸੰਕਟ ਦੀਆਂ ਘੜੀਆਂ ਦੇ ਵਿੱਚ ਅਸੀਂ ਕਹਿ ਦਿੰਦੇ ਸੀ ਕਿ ਬਸੰਤ ਸਿਆਂ, ਅੱਜ ਬਹੁਤ ਭੈੜੀ ਹਾਲਤ ਦੇ ਵਿੱਚੋਂ ਦੀ ਆਪਾਂ ਗੁਜ਼ਰ ਰਹੇ ਹਾਂ, ਅੱਜ ਦੀ ਰਾਤ ਹੈ ਜਿਹੜੀ ਬਹੁਤ ਪਹਿਰੇਦਾਰੀ ਵਾਲੀ ਰਾਤ ਹੈ, ਅੱਜ ਦੀ ਰਾਤ ਅਜਮੈਸ਼ ਦੀ ਰਾਤ ਹੈ, ਅੱਜ ਰਾਤ ਸੌਣਾ ਨਹੀਂ, ਅੱਜ ਦੋ ਵਜੇ ਠੰਡੀ ਰਾਤ ਦੇ ਵਿੱਚ ਤੁਸੀਂ ਉੱਠਣਾ, ਤੁਸੀਂ ਦੋ ਵਜੇ ਠੀਕ ਇੱਕ ਜਗ੍ਹਾ ਤੇ ਪਹਿਰੇਦਾਰੀ ਕਰਕੇ ਉੱਥੇ ਆਪਣੇ ਕਾਫਲੇ ਤੈਨਾਤ ਕਰਕੇ ਆਪਣਾ ਰਾਹ ਮੰਨਣਾ। ਤੇ ਕਦੇ ਮੂੰਹ ਦੇ ਵਿੱਚੋਂ ਨਾ ਨਿਕਲੀ ਨਹੀਂ ਸੀ। ਇਸ ਕਰਕੇ ਯਾਦ ਆਉਣੀ ਸੁਭਾਵਿਕ ਹੈ, ਯਾਦ ਆਉਣੀ ਸੁਭਾਵਿਕ ਹੈ ਉਸ ਗੱਭਰੂ ਨੌਜਵਾਨ ਦੀ ਜਿਹਦੀ ਬਾਂਹ ਵੱਢੀ ਪਈ ਸੀ ਤੇ ਜਿਹਦੀ ਸਿਹਤ ਦੇ ਵਿੱਚ ਲੱਗ ਰਿਹਾ ਸੀ ਕਿ ਬਹੁਤ ਹਾਲਤ ਖਰਾਬ ਹੈ, ਸਿਰ ਤੇ ਵੀ ਜ਼ਖਮ ਸੀ, ਅੱਖ ਤੇ ਵੀ ਜ਼ਖਮ ਸੀ। ਜਦੋਂ ਪੁੱਛਿਆ ਵੀ ਕਰਮਿਆ ਕਿਵੇਂ ਹਾਲ ਹੈ ਤੇਰਾ, ਤਾਂ ਪ੍ਰਧਾਨ ਜੀ ਕਹਿੰਦਾ ਬਿਲਕੁਲ ਚੜ੍ਹਦੀ ਕਲਾ 'ਚ। ਤੇ ਤੁਹਾਡੀ ਯਾਦ ਫਿਰ ਕਿਉਂ ਨਹੀਂ ਆਊਗੀ ਸਾਥੀ? ਇਹ ਯਾਦਾਂ ਵੀ ਆਉਣਗੀਆਂ ਤੇ ਅਸੀਂ ਮਾਣ ਵੀ ਕਰਾਂਗੇ ਕਿ ਤੁਹਾਡੇ ਜ਼ਿੰਦਗੀ ਦੇ ਵਿੱਚ ਚਲੇ ਤਾਂ ਜਾਣਾ, ਸਾਡੇ ਚੋਂ ਪਤਾ ਨਹੀਂ ਕੋਈ ਸਾਥੀ ਕਦੋਂ ਤੱਕ ਹੈ, ਕਿੰਨਾ ਚਿਰ ਤੱਕ ਹੈ, ਸਾਡੇ ਕੋਲੇ ਜ਼ਿੰਦਗੀ ਦੇ ਕਿੰਨੇ ਸਾਹ ਨੇ ਸਾਨੂੰ ਨਹੀਂ ਪਤਾ, ਪਰ ਅਸੀਂ ਇਹ ਸਮਝਦੇ ਹਾਂ ਕਿ ਜਿੰਨੀ ਜ਼ਿੰਦਗੀ ਉਹਨਾਂ ਨੂੰ ਮਿਲੀ ਉਹਨਾਂ ਨੇ ਸਹੀ ਤਰੀਕੇ ਨਾਲ, ਵਧੀਆ ਢੰਗ ਨਾਲ ਸਫਲ ਜ਼ਿੰਦਗੀ ਜੀ, ਜੀ ਕੇ ਉਸ ਥਾਂ ਤੇ ਲਾਤੀ ਜਿੱਥੇ ਕੋਈ ਲਾ ਨਹੀਂ ਸਕਦਾ। ਤਾਂ ਐ ਅਸੀਂ ਉਹਨਾਂ ਤੇ ਮਾਣ ਕਰਦੇ ਤੇ ਮਾਣ ਕਰਦੇ ਹਾਂ, ਵਾਅਦਾ ਕਰਦੇ ਹਾਂ ਸਾਥੀਓ ਤੁਹਾਡੇ ਨਾਲ, ਸਾਡਾ ਵੀ ਇਹੀ ਰਾਹ, ਇਸੇ ਰਸਤੇ ਆਵਾਂਗੇ, ਇਸੇ ਰਾਹ ਤੇ ਚੱਲਾਂਗੇ। ਰਹਿੰਦੇ ਦਿਨ ਨੇ ਜ਼ਿੰਦਗੀ ਦੇ, ਸਾਡੇ ਕਾਫਲੇ ਤੁਹਾਡੇ ਕਾਫਲਿਆਂ ਦੇ ਅੰਗ ਸੰਗ ਹੀ ਰਹਿਣਗੇ ਤੇ ਤੁਹਾਡੀ ਲਾਈਨ ਨੂੰ ਕਦੇ ਵੀ ਧੋਖਾ ਦੇਣ ਦੀ ਕੋਸ਼ਿਸ਼ ਨਹੀਂ ਕਰਾਂਗੇ ਤੇ ਇਸ ਲਾਈਨ ਤੋਂ ਕਿਸੇ ਵੀ ਜਾਬਰ ਜੁਰਮਾਨੇ ਦੇ ਜ਼ਬਰ ਨਾਲ ਵੀ ਕਦੇ ਪਿੱਛੇ ਮੁੜਨ ਦੀ ਦਿਲ 'ਚ ਇੱਛਾ ਵੀ ਨਹੀਂ ਲੈ ਕੇ ਆਵਾਂਗੇ। ਇਹ ਤੁਹਾਡੇ ਨਾਲ ਵਾਅਦਾ ਕਰਦੇ ਹਾਂ, ਇਹੀ ਤੁਹਾਨੂੰ ਸਲਾਮ ਕਰਦੇ ਹਾਂ। ਤੁਹਾਡਾ ਧੰਨਵਾਦ। ਇੱਥੋਂ ਬਾਅਦ ਆਪਾਂ ਜਾਣਾ ਕਿ ਫੁੱਲਾਂ ਦੀ ਰਸਮ ਹੈ ਜਿਹੜੀ ਉਹ ਪਿੱਛੇ ਹੋਣੀ ਹੈ। ਜਿਹੜਾ ਪੁਲ ਆਪਾਂ ਟੱਪ ਕੇ ਆਏ ਹਾਂ, ਉਹ ਕਾਫੀ ਦੂਰ ਹੈ ਇੱਥੋਂ, ਮਤਲਬ ਹੋਊਗਾ ਸ਼ਾਇਦ ਕਿਲੋਮੀਟਰ ਦਾ ਫਾਸਲਾ ਹੋਊਗਾ ਇੱਥੋਂ। ਇੱਥੋਂ ਆਪਾਂ ਸਾਰਿਆਂ ਨੇ ਗੱਡੀਆਂ 'ਚ ਬਹਿਣਾ ਅਤੇ ਗੱਡੀਆਂ ਗਾਂਹ ਜਾਣਗੀਆਂ, ਗੱਡੀਆਂ ਸਾਡੀਆਂ ਮੂਹਰੇ ਹੋਣਗੀਆਂ। ਉੱਥੇ ਗਾਂਹ ਗੱਡੀਆਂ ਦਾ ਕੁਛ ਪਾਰਕ ਹੈ, ਉਹ ਪਾਰਕ ਦੇ ਵਿੱਚ ਖੜ੍ਹਨ ਨੂੰ ਵੀ ਥਾਂ ਹੈਗਾ। ਕੁਛ ਗੱਡੀਆਂ ਜੇ ਨਾ ਥਾਂ ਹੋਇਆ ਸੜਕ 'ਤੇ ਖੜ੍ਹ ਜਾਣਗੀਆਂ। ਉੱਥੇ ਆਪਾਂ ਫੁੱਲਾਂ ਦੀ ਰਸਮ ਕਰਾਂਗੇ, ਉਦੋਂ ਬਾਅਦ ਆਪਾਂ ਘਰਾਂ ਨੂੰ ਰਵਾਨਾ ਹੋਵਾਂਗੇ। ਧੰਨਵਾਦ।
ਇੱਕ ਮਿੰਟ ਵਾਸਤੇ ਆਪਾਂ ਨੂੰ ਸਭਨਾਂ ਨੂੰ ਪਤਾ ਹੈ, ਅੱਜ ਆਪਾਂ ਉਹਨਾਂ ਪੰਜੇ ਸ਼ਹੀਦਾਂ ਨੂੰ, ਜਿਹਦੇ ਵਿੱਚ ਤਿੰਨ ਸਾਡੀਆਂ ਮਾਵਾਂ ਕੋਠਾ ਗੁਰੂ ਦੀਆਂ ਤੁਰੰਤ ਹੀ ਉਹਦੇ ਹਾਦਸੇ ਦੌਰਾਨ ਸਾਨੂੰ ਵਿਛੋੜਾ ਦੇ ਗਈਆਂ ਸੀ, ਤੇ ਸਾਡੇ ਦੋ ਸਾਥੀ ਬਸੰਤ ਤੇ ਕਰਮਾ ਇਲਾਜ ਅਧੀਨ ਨਿਕੰਮੇ ਪ੍ਰਬੰਧ ਦੀ ਭੇਟ ਚੜ੍ਹੇ ਹੈ। ਸਾਨੂੰ ਕੋਈ ਝਿਜਕ ਨਹੀਂ ਵੀ ਖਾਸ ਕਰਕੇ ਕਰਮੇ ਬਾਰੇ ਤਾਂ ਬਹੁਤ ਸਾਰੇ ਜ਼ੋਰ ਨਾਲ ਕਿਹਾ ਜਾ ਸਕਦਾ ਵੀ ਇੱਥੋਂ ਦੇ ਨਲਾਇਕ ਪ੍ਰਬੰਧ ਨੇ। ਹੋ ਸਕਦਾ ਚਲੋ ਉਹ ਤਾਂ ਕੁਦਰਤ ਦੇ ਭਾਣੇ ਨੂੰ ਵੀ ਕਹਿ ਦਿੰਦੇ ਆਪਾਂ ਵੀ ਜੇ ਸਹੀ ਸੰਭਾਲ ਹੁੰਦੀ, ਇਹਦਾ ਮਤਲਬ ਇਹ ਸਾਰੇ ਕੁਛ ਦਾ ਰਾਜ ਪ੍ਰਬੰਧ ਜ਼ਿੰਮੇਵਾਰ ਹੈ। ਇਹ ਸਾਡੇ ਜਿਹੜੇ ਸ਼ਹੀਦ ਹੈ, ਤਿੰਨੇ ਸਾਡੀਆਂ ਮਾਵਾਂ ਕੋਠੇ ਗੁਰੂ ਦੀਆਂ ਤੇ ਦੋਵੇਂ ਸ਼ਹੀਦ ਅੱਜ ਉਸ ਕਤਾਰ ਦੇ ਵਿੱਚ ਖੜੇ ਹੋਏ ਆ। ਉਹਨਾਂ ਦੀ ਯਾਦ ਦੇ ਵਿੱਚ ਆਪਾਂ ਸਾਰੇ ਇੱਥੇ ਆਖਰ ਤੌਰ ਤੇ ਉਹਨਾਂ ਦੀ ਫੁੱਲਾਂ ਦੀ ਰਸਮ ਹੈ ਜਿਹੜੀ ਇੱਥੇ, ਕਿਉਂਕਿ ਇਹਨਾਂ ਨੂੰ ਤਾਂ ਗੱਲ ਵੀ ਇੱਥੋਂ ਦੇ ਪ੍ਰਬੰਧ ਨੇ ਇਹਨਾਂ ਦੇ ਨਾਲ ਕਿਵੇਂ ਮਿਲਾਇਆ, ਜਦੋਂ ਕਿ ਬਠਿੰਡੇ ਦੇ ਪ੍ਰਸ਼ਾਸਨ ਨਾਲ ਤੈਅ ਹੋ ਗਿਆ ਸੀ ਵੀ ਢਾਈ ਵਜੇ ਨੂੰ ਤੁਹਾਨੂੰ ਅਸੀਂ ਵਿਹਲੇ ਕਰਕੇ ਟਾਈਮ ਸਿਰ ਸੰਸਕਾਰ ਕਰਾਂਗੇ, ਪਰ ਜਿਵੇਂ ਸਾਡੇ ਇਹਨਾਂ ਸ਼ਹੀਦਾਂ ਦਾ ਰਾਤ ਨੂੰ ਸੰਸਕਾਰ ਹੋਇਆ, ਉਸੇ ਲਾਈਨ ਦੇ ਵਿੱਚ ਸਾਡੇ ਦੋਨੇ ਸਾਥੀ ਸਾਨੂੰ ਸੰਸਕਾਰ ਰਾਤ ਨੂੰ ਕਰਨ ਲਈ ਮਜਬੂਰ ਕੀਤਾ ਇਹਨਾਂ ਨੇ। ਇਸ ਕਰਕੇ ਇਸ ਪ੍ਰਬੰਧ ਦੇ ਦੁਸ਼ਮਣੀ ਵਾਲੇ ਰਿਸ਼ਤੇ ਨੂੰ ਵੀ ਨਹੀਂ ਭੁੱਲਾਂਗੇ ਤੇ ਆਖਰ ਤੌਰ ਤੇ ਆਪਣਾ ਸਾਰਿਆਂ ਦਾ ਹੀ ਇਹ ਫਰਜ਼, ਇੱਥੇ ਆਉਣ ਦਾ ਫਰਜ਼ ਬਣਦਾ ਹੈ ਵੀ ਆਓ ਸਾਰੇ ਹੀ ਆਪਾਂ ਅਹਿਦ ਕਰਕੇ ਚੱਲ ਗਏ ਕਿ ਅੱਗੇ ਵਾਸਤੇ ਇਹਨਾਂ ਦੇ ਰਾਹ ਤੇ ਚੱਲਾਂਗੇ। ਜਿਵੇਂ ਆਪਾਂ ਨਾਅਰਾ ਲਾਉਂਦੇ ਆ, ਸ਼ਹੀਦੋ ਤੁਹਾਡੇ ਕਾਜ ਅਧੂਰੇ, ਲਾ ਕੇ ਜ਼ਿੰਦਗੀਆਂ ਕਰਾਂਗੇ ਪੂਰੇ, ਇਹਨੂੰ ਅਮਲ ਦੇ ਵਿੱਚ ਲਾਗੂ ਕਰਾਂਗੇ। ਤੇ ਹੁਣ ਇਸ ਤੋਂ ਬਾਅਦ ਆਪਾਂ ਇਸੇ ਤਰ੍ਹਾਂ ਗੱਡੀਆਂ 'ਚ ਸਵਾਰ ਹੋ ਕੇ ਉਵੇਂ ਜਿਵੇਂ ਆਏ ਆ ਉਵੇਂ ਲਾਈਨ ਦੇ ਵਿੱਚ ਉਵੇਂ ਸ਼ਡਿਊਲ ਹੋਊ ਤੇ ਆਪਾਂ ਦੋ ਤਿੰਨ ਨਾਅਰੇ ਲਾ ਕੇ ਹੁਣ ਸਮਾਪਤੀ ਕਰਦੇ ਹਾਂ। ਅਮਰ ਸ਼ਹੀਦਾਂ ਦਾ ਪੈਗਾਮ ਜਾਰੀ ਰੱਖਣਾ ਹੈ ਸੰਗਰਾਮ, ਅਮਰ ਸ਼ਹੀਦਾਂ ਦਾ ਪੈਗਾਮ ਜਾਰੀ ਰੱਖਣਾ ਹੈ ਸੰਗਰਾਮ। ਕੋਠੇ ਗੁਰੂ ਦੇ ਧਰਤੀ ਨੂੰ ਸਾਡਾ ਲਾਲ ਸਲਾਮ, ਕਿਸਾਨ ਲਹਿਰ ਦੇ ਸ਼ਹੀਦਾਂ ਨੂੰ ਸਾਡਾ ਲਾਲ ਸਲਾਮ, ਉਹਨਾਂ ਤਿੰਨੇ ਮਾਵਾਂ ਨੂੰ ਸਾਡਾ ਲਾਲ ਸਲਾਮ। ਸ਼ਹੀਦੋ ਤੁਹਾਡੇ ਕਾਜ ਅਧੂਰੇ, ਅਮਰ ਸ਼ਹੀਦਾਂ ਦਾ ਪੈਗਾਮ ਜਾਰੀ ਰੱਖਣਾ ਹੈ। ਧੰਨਵਾਦ ਤੁਹਾਡਾ।
ਅੱਜ Bharti kisan union ਏਕਤਾ ਉਗਰਾਹਾਂ ਦੇ ਵੱਲੋਂ ਜੋ ਟੋਹਾਣਾ ਰੈਲੀ 'ਚ ਜਾਂਦੇ ਹੋਏ ਬੱਸ ਐਕਸੀਡੈਂਟ ਦੇ ਵਿੱਚ ਸਾਡੇ ਦੋ ਆਗੂ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਤੇ ਇਲਾਜ ਦੌਰਾਨ ਉਹਨਾਂ ਦੀ ਮੌਤ ਹੋਈ, ਬਸੰਤ ਸਿੰਘ ਕੋਠਾਗੁਰੂ ਤੇ ਕਰਮ ਸਿੰਘ ਕੋਠਾਗੁਰੂ, ਉਹਨਾਂ ਨੂੰ ਹੁਸੈਨੀਵਾਲਾ ਦੇ ਵਿੱਚ Bharti kisan union ਏਕਤਾ ਉਗਰਾਹਾਂ ਅਤੇ ਸਮੂਹ ਪਰਿਵਾਰ।
ਓਏ ਆਇਆ ਵਾ ਪਾਲਾ, ਆਇਆ ਵਾ ਪਾਲਾ, ਇੱਥੇ ਖੜਾ ਹੋ।
ਬਾਈ ਇੱਥੇ ਖੁੱਲ੍ਹਾ ਹੁੰਦਾ।
ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਕੋਠੇ ਗੁਰੂ ਦੀ ਧਰਤੀ ਤੈਨੂੰ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਲੋਕ ਘੋਲ ਨਾ ਥੰਮਣਗੇ, ਲੋਕ ਘੋਲ ਨਾ ਥੰਮਣਗੇ।
ਕੋਠਾ ਗੁਰੂ ਦੇ ਸ਼ਹੀਦਾਂ ਨੂੰ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਕੋਠਾ ਗੁਰੂ ਦੇ ਸ਼ਹੀਦਾਂ ਨੂੰ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਸ਼ਹੀਦੋ, ਤੁਹਾਡੀ ਸੋਚ ਤੇ ਸੰਤ ਸਿੰਘ ਕੋਠਾ ਗੁਰੂ ਨੂੰ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਸ਼ਹੀਦੋ, ਤੁਹਾਡਾ ਕਾਜ ਅਧੂਰਾ, ਅਮਰ ਸ਼ਹੀਦਾਂ ਦਾ ਪੈਗਾਮ ਜਾਰੀ ਰੱਖਣਾ ਹੈ।